22 ਦਸੰਬਰ ਦਿਨ ਸ਼ੁੱਕਰਵਾਰ ਨੂੰ ਅੱਜ ਸਫਰ-ਏ-ਸ਼ਹਾਦਤ ਨਗਰ ਕੀਰਤਨ ਦੀ ਸ਼ੁਰੂਆਤ ਹੋਈ ਹੈ। ਦੱਸ ਦਈਏ ਕਿ 7 ਪੋਹ ਵਾਲੇ ਦਿਨ ਸ੍ਰੀ gurugobindsingh ਜੀ ਦਾ ਆਪਣੇ ਪਰਿਵਾਰ ਨਾਲ ਸਰਸਾ ਨਦੀ ਦੇ ਕੰਢੇ ਵਿਛੋੜਾ ਹੋਇਆ ਸੀ ਤੇ ਅੱਜ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਨਗਰ ਕੀਰਤਨ ਵਿੱਚ ਸ਼ਾਮਿਲ ਹੋ ਕੇ ਸਰਸਾ ਨਦੀ ਨੂੰ ਪਾਰ ਕੀਤਾ ਹੈ ਤੇ ਮਾਤਾ ਗੁਜਰੀ ਜੀ ਵੱਲੋਂ ਵੀ ਛੋਟੇ ਸਾਹਿਬਜ਼ਾਦਿਆਂ ਨਾਲ ਇਸੇ ਨਦੀ ਨੂੰ ਪਾਰ ਕੀਤਾ ਗਿਆ ਸੀ। ਦੱਸ ਦਈਏ ਕਿ ਅੱਜ ਇਸ ਨਗਰ ਕੀਰਤਨ ਵਿੱਚ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਵੀ ਸੰਗਤਾਂ ਨਾਲ ਸ਼ਾਮਲ ਰਹੇ ਨੇ ਤੇ ਉਹਨਾਂ ਨੇ ਵੀ ਨਗਰ ਕੀਰਤਨ ਦੇ ਨਾਲ-ਨਾਲ ਸਰਸਾ ਨਦੀ ਪਾਰ ਕੀਤੀ ਹੈ।
ਇਹ ਅਲੌਕਿਕ ਸਫਰ-ਏ-ਸ਼ਹਾਦਤ ਨਗਰ ਕੀਰਤਨ ਜਿਹੜਾ ਕਿ ਕੁੰਮੇ ਮਾਸ਼ਕੀ ਦੀ ਛੰਨ ਤੱਕ ਜਾਣਾ, ਕਿਉਂਕਿ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਉਹ ਪਰਿਵਾਰ ਵਿਛੋੜਾ ਗੁਰਦੁਆਰੇ ਤੋਂ ਲੈ ਕੇ ਇਸੇ ਸਰਸਾ ਨਦੀ ਨੂੰ ਪਾਰ ਕੀਤਾ। ਉਸੇ ਤਰੀਕੇ ਦੇ ਨਾਲ ਦੇਖੋ ਸੰਗਤਾਂ ਪਾਰ ਕਰ ਰਹੀਆਂ ਨੇ, ਜਿਵੇਂ ਛੋਟੇ ਸਾਹਿਬਜ਼ਾਦੇ ਤੇ ਮਾਂ ਗੁਜਰੀ ਨੇ ਸਰਸਾ ਨੂੰ ਪਾਰ ਕੀਤਾ ਸੀ। ਅੱਜ ਸਾਰੀਆਂ ਸੰਗਤਾਂ ਪੈਦਲ ਸੰਗਤੀ ਰੂਪ ਦੇ ਵਿੱਚ ਉਸੇ ਤਰੀਕੇ ਪੈਰ ਪਾਰ ਕਰ ਰਹੀਆਂ ਨੇ ਸਰਸਾ ਨੂੰ, ਉਹ ਅਹਿਸਾਸ ਦੇ ਲਈ ਕਿ ਕਿਸ ਤਰੀਕੇ ਦੇ ਨਾਲ ਉਹ ਛੋਟੇ ਛੋਟੇ ਬੱਚੇ ਕਿੱਦਾਂ ਉਹਨਾਂ ਨੇ ਪਾਰ ਕੀਤਾ ਹੋਊਗਾ। ਅੱਜ ਦੇਖੋ ਤੁਸੀਂ ਸਾਈਡਾਂ ਤੇ ਨਿਸ਼ਾਨ ਲਾਏ ਹੋਏ ਨੇ, ਜਦੋਂ ਉਹਨਾਂ ਨੇ ਪਾਰ ਕੀਤਾ ਹੋਊ ਕੋਈ ਨਿਸ਼ਾਨ ਨਹੀਂ ਸੀ, ਕੋਈ ਕੁਛ ਨਹੀਂ ਸੀ, ਬਹੁਤ ਖਤਰਾ ਸੀ। ਔਰ ਅੱਜ ਜਦੋਂ ਅਸੀਂ ਅੰਦਰ ਵੜੇ ਹਾਂ ਤੇ ਪੂਰਾ ਠੰਡਾ ਪਾਣੀ ਸੀ, ਔਰ ਇੰਨੇ ਸਰਦੀ ਦੇ ਵਿੱਚ, ਇੰਨੇ ਠੰਡੇ ਪਾਣੀ ਦੇ ਵਿੱਚ ਤੁਸੀਂ ਦੇਖੋ ਕਿ 7 ਤੇ 9 ਸਾਲ ਦੀਆਂ ਮਲੂਕ ਜਿੰਦਾਂ ਤੇ ਉੱਤੋਂ 80 ਸਾਲ ਦੀ ਸਾਡੀ ਬੁੱਢੀ ਦਾਦੀ ਮਾਂ ਕਿਸ ਤਰੀਕੇ ਦੇ ਨਾਲ ਉਹ ਆਪਣੇ ਬੱਚਿਆਂ ਨੂੰ ਉਹਨਾਂ ਨੇ ਇਹਨਾਂ ਬਿਖਰੇ ਪੈਂਡਿਆਂ ਦੇ ਉੱਤੇ ਆਪਣੇ ਬੱਚਿਆਂ ਨੂੰ ਸੰਭਾਲਦੀ ਜਾਂਦੀ ਹੋਏਗੀ। ਇਸ ਤੋਂ 2 ਕਿਲੋਮੀਟਰ ਦੀ ਦੂਰੀ ਤੇ ਹੀ ਕੁੰਮੇ ਮਾਸ਼ਕੀ ਦੀ ਛੰਨ ਹੈ, ਜਿੱਥੇ ਉਹਨਾਂ ਨੇ ਅੱਜ ਦੀ ਰਾਤ ਗੁਜ਼ਾਰੀ ਸੀ। ਅੱਜ ਦਾ ਦਿਨ ਉਹੀ ਦਿਨ ਹੈ, ਉਹੀ ਸਮਾਂ ਜਦੋਂ ਕਿ ਧੰਨ ਮਾਂ ਗੁਜਰੀ ਤੇ ਉਹਨਾਂ ਦੇ ਛੋਟੇ ਸਾਹਿਬਜ਼ਾਦਿਆਂ ਨੇ ਸਰਸਾ ਨਦੀ ਦੇ ਉੱਤੇ ਵਿਛੋੜਾ ਪਿਆ ਸੀ।